ਹਾਂਜੀ, ਸਤਿ ਸ਼੍ਰੀ ਅਕਾਲ ਜੀ। Royal collection and boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਵੀ ਸੂਟ ਲੈ ਕੇ ਆਏ ਹਾਂ ਰਿਪੀਟ, ਜਿਹੜੇ ਮੇਰੇ ਹੈਂਡ ਵਰਕ ਵਾਲੇ ਸੂਟ ਰੈਡੀ ਕੀਤੇ ਹੋਏ ਸੀ। ਮੇਰਾ ਹੈਗਾ ਆਨਲਾਈਨ ਕੰਮ, ਸਭ ਨੂੰ ਪਤਾ ਹੈ। ਜਿਸ ਦਿਨ ਮੈਂ ਵੀਡੀਓ ਪਾਈ ਸੀਗੀ, ਉਸ ਦਿਨ ਮੈਨੂੰ ਮਤਲਬ ਅਸੀਂ ਬਾਹਰ ਚਲੇ ਗਏ ਸੀਗੇ, ਐਮਰਜੈਂਸੀ ਕਿਤੇ ਜਾਣਾ ਪਿਆ ਸੀ। ਬਹੁਤ ਘੱਟ ਬੁਕਿੰਗ, ਕਿਸੇ ਦੇ ਸਾਹਮਣੇ ਵਾਰ-ਵਾਰ ਫੋਨ ਖੋਲ੍ਹਣਾ, ਉਹ ਵੀ ਇੱਦਾਂ ਹੁੰਦਾ ਕਿ ਚਲੋ ਬੇਸ਼ੱਕ ਕੰਮ ਆ ਆਪਣਾ, ਪਰ ਜਿੱਥੇ ਜਾਂਦੇ ਹਾਂ ਜੀ ਉੱਥੇ ਜੇ ਆਪਾਂ ਫੋਨ 'ਤੇ ਹੀ ਬੈਠੇ ਰਹੀਏ, ਉਹ ਵੀ ਵਧੀਆ ਨਹੀਂ ਲੱਗਦਾ ਹੈਗਾ। ਜਿਹੜੀ ਇਹ ਸੂਟ ਨੇ, ਇਹਨਾਂ ਦੀ ਮੇਰੇ ਤੋਂ ਬੁਕਿੰਗ ਨਹੀਂ ਸੀ ਲਈ ਗਈ, ਇਹ ਮੈਂ ਰਿਪੀਟ ਪਾ ਰਹੀ ਹਾਂ ਹੁਣ ਸੂਟ ਸਾਰੇ। ਜਿਨ੍ਹਾਂ ਨੂੰ ਹੈਂਡ ਵਰਕ ਦੇ ਸੂਟ ਦੀ ਨੀਡ ਹੈ, ਉਹ ਦੇਖ ਸਕਦੇ ਨੇ ਜੀ, ਇਹ ਸੂਟ ਰਿਪੀਟ ਲੈ ਸਕਦੇ ਆ। ਠੀਕ ਹੈ ਜੀ। ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਹੈ। ਇਸ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਆਪਣੇ ਸਾਰੇ ਹੈਂਡ ਵਰਕ ਦੇ ਫੰਕਸ਼ਨਲ ਸੂਟ ਨੇ ਜੀ। ਇਹ ਪਿਓਰ ਸ਼ਿਮਰ ਦੇ ਉੱਪਰ ਬਣਿਆ ਹੋਇਆ ਦਬਕੇ ਦੇ ਨਾਲ ਸੂਟ ਆ, ਬਹੁਤ ਪਿਆਰਾ ਸੂਟ ਆ ਜੀ। ਕਾਫੀ ਹੈਵੀ ਲੁੱਕ ਆ ਸੂਟ ਦੀ, ਦਬਕੇ ਦੇ ਨਾਲ ਬਣਿਆ ਹੋਇਆ। ਇਹ ਹੈਗਾ ਇਹਦਾ ਘੇਰਾ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ, ਸਾਰੇ ਦੁਪੱਟੇ 'ਚ ਬੂਟੀ ਰਹੂਗੀ, ਬਹੁਤ ਸੋਹਣਾ ਦੁਪੱਟਾ। 9500 ਇਸ ਸੂਟ ਦਾ ਪ੍ਰਾਈਸ ਆ। ਨੈਕਸਟ ਦੇ ਰਹੇ ਹਾਂ, ਕਿਉਂਕਿ ਮੈਂ ਜ਼ਿਆਦਾਤਰ ਹੈਵੀ ਸੂਟਾਂ ਦੀ ਵੀਡੀਓ ਸੰਡੇ ਨੂੰ ਹੀ ਪਾਉਂਦੀ ਹੁੰਦੀ ਹਾਂ। ਸੰਡੇ ਨੂੰ ਕਈ ਵਾਰੀ ਆਣਾ ਜਾਣਾ ਲੱਗਿਆ ਰਹਿੰਦਾ। ਇਹ ਹੈਗਾ ਜੀ ਬਹੁਤ ਪਿਆਰਾ ਸ਼ਿਮਰ ਦੇ ਉੱਪਰ ਹੀ ਸੂਟ ਆ, ਹੈਂਡ ਵਰਕ ਦਾ। ਇਹਦੇ ਨਾਲ ਜਿਹੜੀ ਸਲਵਾਰ ਆ, ਉਹ ਤੁਹਾਨੂੰ ਬਰੋਕੇਟ ਦੀ ਮਿਲੇਗੀ। ਇਹ ਹੈਗੀ ਹੈ ਜੀ ਸਲਵਾਰ ਇਹਦੀ ਬਰੋਕੇਟ ਦੀ। ਇਹਦਾ ਤੁਸੀਂ ਪੈਂਟ ਸੂਟ ਬਣਾ ਸਕਦੇ ਹੋ, ਬਹੁਤ ਸੋਹਣੀ ਲੁੱਕ ਆਏਗੀ ਸੂਟ ਦੀ। ਬਾਕੀ ਸਲਵਾਰ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਇਹਦੇ ਨਾਲ ਸ਼ਿਮਰ ਦਾ ਹੀ ਤੁਹਾਨੂੰ ਹੈਂਡ ਵਰਕ ਦਾ ਦੁਪੱਟਾ ਮਿਲੇਗਾ ਤੇ ਪ੍ਰਾਈਸ ਹੈਗਾ ਜੀ ਸੂਟ ਦਾ ਇਸ ਦਾ 6700, 6700 ਦਾ ਸੂਟ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਵੀ ਬਰੋਕੇਟ ਦੀ ਸਲਵਾਰ ਆ ਜੀ, ਬਹੁਤ ਪਿਆਰਾ ਕਲਰ ਆ, ਸੇਮ ਹੀ ਡਿਜ਼ਾਈਨ ਦੇ ਵਿੱਚ ਹੈ ਇਹ। 6700 ਦਾ ਸੂਟ ਆ। ਕਲਰ ਆਪਸ਼ਨ ਬਹੁਤ ਪਿਆਰੀ ਆ। ਇਹ ਹੈਗੇ ਨੇ ਇਹਦੇ ਚਾਰ ਕਲਰ, ਬਹੁਤ ਪਿਆਰੇ ਸ਼ੇਡ ਨੇ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਚੋਂ ਕਲਰ ਪਸੰਦ ਆ, ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਦੇ ਰਹੇ ਹਾਂ ਔਰਗੈਂਜ਼ਾ ਦੇ ਉੱਪਰ, ਫਰੰਟ ਹੈਵੀ ਦੇ ਨਾਲ, ਟੋਟਲੀ ਪਰਲਸ ਤੇ ਕਟਦਾਣੇ ਦੇ ਨਾਲ ਬਣਿਆ ਹੋਇਆ ਸੂਟ ਆ। ਪਰਲਸ ਵਰਕ ਹੈ ਜੀ, ਕਟਦਾਣੇ ਦਾ ਵਰਕ ਆ, ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟ ਦੇ। ਇਹਦੇ ਨਾਲ ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਹੀ ਫੋਰ ਸਾਈਡਡ ਬਹੁਤ ਪਿਆਰਾ ਜਿਹਾ ਇਹਦਾ ਖੁੱਲ੍ਹਾ ਡੁੱਲਾ ਜਿਹਾ ਦੁਪੱਟਾ। ਤੇ ਪ੍ਰਾਈਸ ਹੈਗਾ ਸੂਟ ਦਾ 4800, 4800 ਦਾ ਸੂਟ ਆ ਜੀ। ਸ਼ਿਪਿੰਗ ਅਲੱਗ ਤੋਂ ਰਹੇਗੀ। ਕਲਰ ਇਹਦੇ ਵਿੱਚ ਤੁਹਾਨੂੰ ਇਹ ਤਿੰਨ ਮਿਲ ਜਾਣਗੇ।
ਠੀਕ ਹੈ ਜੀ, ਤਿੰਨ ਕਲਰ ਨੇ ਇਹ 'ਚ ਬਹੁਤ ਸੋਹਣੇ ਸੋਹਣੇ ਜਿਹੇ। ਤੇ ਇੱਕ ਸੂਟ ਤੁਹਾਨੂੰ ਮਿਲੇਗਾ ਇਹ ਪਿਓਰ ਕਰੇਪ ਦੇ ਉੱਪਰ, ਪੈਚ ਵਰਕ ਦੇ ਨਾਲ ਆ ਸੂਟ ਰੈਡੀ। ਫਰੰਟ ਹੈਵੀ ਹੈ ਸਾਰਾ, ਕਟਦਾਣੇ ਦੇ ਨਾਲ ਬਣਿਆ ਹੋਇਆ ਪੀਸ ਆ। ਬਾਜੂ ਵੀ ਇਸ ਦੀਆਂ ਤੁਹਾਨੂੰ ਹੈਵੀ 'ਚ ਮਿਲਣਗੀਆਂ। ਇਹ ਘੇਰਾ ਜੀ ਬਹੁਤ ਸੋਹਣਾ ਤੇ ਇਹ ਹੈਗਾ ਇਹਦਾ ਹੈਵੀ ਲੁੱਕ ਦੁਪੱਟਾ, ਬਹੁਤ ਪਿਆਰਾ ਪੀਸ ਆ। ਦੁਪੱਟਾ ਸਾਰਾ ਹੈਵੀ ਆ, ਵਿੱਚੋਂ ਵੀ ਚਨੌਨ ਸ਼ਿਫੋਨ ਦਾ ਦੁਪੱਟਾ ਤੇ ਫੋਰ ਸਾਈਡ ਬਾਰਡਰ ਬਹੁਤ ਪਿਆਰਾ। ਇਹਦੀ ਤੁਸੀਂ ਸ਼ਾਰਟ ਸ਼ਰਟ ਬਣਾ ਕੇ ਨੀਚੇ ਲੂਜ਼ਰ ਗਰਾਰਾ ਬਣਾ ਸਕਦੇ ਹੋ, ਬਹੁਤ ਸੋਹਣੀ ਲੁੱਕ ਆਏਗੀ ਸੂਟ ਦੀ। ਬਾਕੀ ਸਿੰਪਲ ਸਲਵਾਰ ਸੂਟ ਤਾਂ ਲੱਗੇਗਾ ਹੀ ਲੱਗੇਗਾ ਪਿਆਰਾ ਬਣਿਆ ਹੋਇਆ। ਇੱਕ ਇਹਦੇ ਵਿੱਚ ਹੈਗਾ ਜੀ ਪਿੰਕ ਸ਼ੇਡ ਆ, ਨੀਚੇ ਥੋੜਾ ਪਰਪਲ ਟੋਨ ਤੇ ਆ, ਤੇ ਇੱਕ ਤੁਹਾਨੂੰ ਇਹਦੇ ਵਿੱਚ ਸੀ ਗ੍ਰੀਨ ਜਿਹਾ ਸ਼ੇਡ ਮਿਲ ਜਾਏਗਾ। ਇਹ ਸੂਟ ਮੇਰੇ ਬਹੁਤ ਜ਼ਿਆਦਾ ਪਸੰਦ ਆਉਂਦੇ ਆ ਸਾਰਿਆਂ ਨੂੰ। ਇਹ ਹੈਗਾ ਜੀ ਕਰੇਪ ਦੇ ਉੱਪਰ ਪ੍ਰਿੰਟ, ਬਹੁਤ ਪਿਆਰਾ ਸੂਟ ਆ, ਕਰੇਪ ਦੇ ਉੱਪਰ ਬਣਿਆ ਹੋਇਆ ਪੀਸ ਆ, ਟੋਟਲੀ ਹੈਂਡ ਵਰਕ ਦੇ ਨਾਲ। ਕਰੇਪ ਦੀ ਸਲਵਾਰ ਹੈ ਜੀ ਤੇ ਇਹ ਹੈਗਾ ਇਹ ਔਰਗੈਂਜ਼ਾ ਦਾ ਹੈਵੀ ਦੁਪੱਟਾ, ਸਾਰੇ ਦੁਪੱਟੇ 'ਚ ਵਰਕ ਮਿਲੇਗਾ। ਠੀਕ ਹੈ ਜੀ, ਪ੍ਰਾਈਸ ਹੈਗਾ ਸੂਟ ਦਾ 5800, 5800 ਦਾ ਸੂਟ ਆ। ਕਲਰ ਆਪਸ਼ਨ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਆ। ਇੱਕ ਹੈਗਾ ਫਰੋਜ਼ੀ, ਫਰੋਜ਼ੀ ਦਾ ਜਿਹੜਾ ਸਟੱਫ ਹੈ ਸ਼ਰਟ ਦਾ ਸਟਨ ਦਾ ਆਏਗਾ, ਸਲਵਾਰ ਕਰੇਪ ਦੀ ਆ। ਬਾਕੀ ਪ੍ਰਿੰਟ ਬਹੁਤ ਸੋਹਣੇ ਆ ਸਾਰੇ। ਇਹਦੇ ਵਿੱਚੋਂ 2-3 ਪੀਸ ਤਾਂ ਸੇਲ ਹੋ ਗਏ ਆ, ਕਾਫੀ ਸਾਰੇ ਕਲਰ ਸੀਗੇ, ਮੇ ਵੀ 3-4 ਸੂਟ ਸੇਲ ਹੋ ਗਏ ਆ। ਇਹ ਸੂਟ ਹੈਗਾ ਜੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਵਰਕ ਸੂਟ ਦਾ। ਵਰਕ ਕਿੰਨੀ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਆ। ਉੱਪਰੋਂ ਕਲਰ ਇਹ ਹੈਗਾ, ਦੇਖੋ ਬਹੁਤ ਪਿਆਰਾ ਵਰਕ ਸੂਟ ਦੇ ਉੱਪਰ, ਫਰੰਟ ਸਾਰਾ ਹੈਵੀ। ਠੀਕ ਹੈ ਜੀ, ਬਾਜੂ ਵੀ ਹੈਵੀ ਦੇ ਵਿੱਚ ਮਿਲਣਗੀਆਂ। ਵਰਕ ਦੇ ਵਿੱਚ ਹੈਗਾ ਬਹੁਤ ਪਿਆਰਾ ਸਿਲਵਰ ਤਿੱਲਾ, ਸਿੱਪੀ ਤੇ ਕਟਦਾਣਾ। ਨਾਲ ਹੈਗਾ ਜੀ ਇਹ ਬਹੁਤ ਸੋਹਣਾ ਜਿਹਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ, ਕਾਫੀ ਹੈਵੀ ਲੁੱਕ ਲਾਈਕ ਆ, ਬਹੁਤ ਸੋਹਣਾ।
ਵੀਡੀਓ 'ਚ ਪਤਾ ਨਹੀਂ ਕਿੱਦਾਂ ਦਾ ਦਿਖਦਾ ਸੂਟ, ਪਰ ਵੈਸੇ ਓਰੀਜਨਲ ਸੂਟ ਜੇ ਆਪਾਂ ਦੇਖਦੇ ਹਾਂ ਰੀਅਲ 'ਚ ਤਾਂ ਬਹੁਤ ਪਿਆਰੀ ਲੁੱਕ ਆ। 16,800 ਹੈਗਾ ਇਸ ਸੂਟ ਦਾ ਪ੍ਰਾਈਸ। ਠੀਕ ਹੈ ਜੀ। ਇੱਕ ਸੂਟ ਤੁਹਾਨੂੰ ਬ੍ਰਾਈਡਲ ਟੋਨ ਤੇ ਦਿੰਨੇ ਆ। ਇਹ ਹੈਗਾ ਬ੍ਰਾਈਡਲ ਸੂਟ, ਘੇਰਾ ਹੈਵੀ। ਠੀਕ ਹੈ ਜੀ। ਸੂਟ ਦਾ ਵਰਕ ਦੇਖੋ, ਇਹ ਕਾਫੀ ਜ਼ਿਆਦਾ ਇੰਸਟਾਗ੍ਰਾਮ ਤੇ ਫੇਮਸ ਸੂਟ ਆ, ਬਹੁਤ ਪਿਆਰਾ ਸੂਟ ਹੈ। ਇਹ ਬਾਜੂ ਨੇ ਇਸ ਦੀਆਂ ਤੇ ਇਹ ਹੈਗੀ ਆ ਜੀ ਹੈਵੀ ਸਲਵਾਰ। ਠੀਕ ਹੈ, ਸਲਵਾਰ ਦੇ ਉੱਪਰ ਵਰਕ ਆ ਤੇ ਇਹ ਹੈਗਾ ਇਹਦਾ ਦੁਪੱਟਾ, ਚਨੌਨ ਸ਼ਿਫੋਨ ਦਾ ਕਾਫੀ ਜ਼ਿਆਦਾ ਲੰਮਾ ਚੌੜਾ ਦੁਪੱਟਾ ਸੂਟ ਦਾ, ਵਿੱਚ ਸਾਰੇ ਚ ਬੂਟੀ ਰਹੂਗੀ, ਫੋਰ ਸਾਈਡ ਪ੍ਰੋਪਰ ਬਾਰਡਰ ਦੇ ਨਾਲ ਆ ਸੂਟ ਇਹ। ਤੇ ਪ੍ਰਾਈਸ ਹੈਗਾ ਜੀ 19,890 ਰੁਪਏ ਦਾ ਸੂਟ ਹੈ ਇਹ। ਠੀਕ ਹੈ, ਬਹੁਤ ਪਿਆਰਾ ਸੂਟ ਆ, ਟੋਟਲੀ ਹੈਂਡ ਵਰਕ ਦੇ ਉੱਪਰ। ਨੈਕਸਟ ਦੇ ਰਹੇ ਹਾਂ ਔਰਗੈਂਜ਼ਾ ਦੇ ਉੱਪਰ ਸੂਟ ਹੈ ਜੀ। ਔਰਗੈਂਜ਼ਾ ਦੀ ਹੈਗੀ ਹੈ shirt, party wear, simple sober ਤੇ ਘੇਰਾ ਵਰਕ ਦੇ ਨਾਲ ਬਹੁਤ ਪਿਆਰਾ ਸੂਟ ਆ। ਕਰੇਪ ਦੀ ਹੈਗੀ ਹੈ ਜੀ ਸਲਵਾਰ, ਔਰਗੈਂਜ਼ਾ ਦੀ ਸ਼ਰਟ ਆ ਤੇ ਇਹ ਹੈਗਾ ਜੀ ਫੋਰ ਸਾਈਡਡ ਇਹਦਾ ਦੁਪੱਟਾ। ਠੀਕ ਹੈ ਜੀ। ਪ੍ਰਾਈਸ ਹੈਗਾ ਸੂਟ ਦਾ 6000, 6000 ਦਾ ਸੂਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੋਂ ਹੀ ਕਲਰ ਬਹੁਤ, ਸੌਰੀ, ਤਿੰਨ ਕਲਰ ਮਿਲਣਗੇ। ਇਹਦਾ ਥਰਡ ਕਲਰ ਆ, ਬਹੁਤ ਪਿਆਰੀ ਕਲਰ ਆਪਸ਼ਨ ਆ। ਇੱਕ ਮੈਂ ਇਹ ਸੂਟ ਤੁਹਾਨੂੰ ਦਿਖਾਇਆ ਸੀਗਾ, ਇਹਦੇ ਵਿੱਚ ਫਰੋਜ਼ੀ ਕਲਰ ਦਾ ਸੂਟ ਸੋਲਡ ਆਊਟ ਹੋ ਗਿਆ, ਜਿਹਦੇ ਨਾਲ ਫਰੋਜ਼ੀ ਕਲਰ ਦਾ ਦੁਪੱਟਾ ਸੀ। ਤੇ ਇਹ ਵਾਲਾ ਸੂਟ ਹੈ ਜੀ ਇੱਕ ਆਫ ਵਾਈਟ ਕਲਰ ਦੇ ਉੱਪਰ ਔਰਗੈਂਜ਼ਾ ਦੀ ਸ਼ਰਟ ਆ। ਠੀਕ ਹੈ, ਤੇ ਕਰੀਮ ਕਲਰ ਦੀ ਸਲਵਾਰ ਹੈ ਇਹਦੇ ਨਾਲ ਕਰੇਪ ਦੀ। ਤੇ ਦੁਪੱਟਾ ਦੇਖੋ ਜੀ, ਪਹਿਲਾਂ ਤਾਂ ਪਏ ਦੁਪੱਟੇ ਦੀ ਲੁੱਕ ਦੇਖ ਲਓ, ਕਿਉਂਕਿ ਕਲਰ ਇਹ ਆ, ਫਿਰ ਜਦੋਂ ਆਪਾਂ ਖੋਲ੍ਹਦੇ ਹਾਂ ਤਾਂ ਥੋੜਾ ਲਾਈਟ ਹੋ ਜਾਏਗਾ। ਫੋਰ ਸਾਈਡਡ ਹੈਵੀ ਦੁਪੱਟੇ ਦੇ ਨਾਲ ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਇਹਦਾ ਪ੍ਰਾਈਸ ਹੈਗਾ 7000, 7000 ਦਾ ਸੂਟ ਆ।
ਨੈਕਸਟ ਹੈਗਾ ਜੀ ਹੈਂਡ ਵਰਕ ਦੇ ਉੱਪਰ ਔਰਗੈਂਜ਼ਾ ਦੀ ਸ਼ਰਟ ਦੇ ਨਾਲ ਬਹੁਤ ਪਿਆਰਾ ਪੀਸ ਆ, ਕਰੇਪ ਦੀ ਸਲਵਾਰ ਇਹਦੇ ਨਾਲ ਵੀ। 3-3 ਮੀਟਰ ਦੀਆਂ ਸਲਵਾਰਾਂ, ਤੁਸੀਂ ਇਹਨਾਂ ਦੇ ਨਾਲ ਲਹਿੰਗੇ, ਗਰਾਰਾ, ਸ਼ਰਾਰਾ, ਕੁਛ ਮਰਜ਼ੀ ਸਟਿਚ ਕਰਵਾ ਸਕਦੇ ਹੋ, ਸਲਵਾਰਾਂ ਸਟਿਚ ਕਰਵਾ ਸਕਦੇ ਹੋ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਕਰੇਪ ਦੀ ਸਲਵਾਰ ਆ, ਬਹੁਤ ਪਿਆਰਾ ਪੀਸ ਆ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ। ਔਰਗੈਂਜ਼ਾ ਦਾ ਫੋਰ ਸਾਈਡਡ ਹੈਵੀ ਦੁਪੱਟਾ ਇੱਦਾਂ। ਤੇ ਪ੍ਰਾਈਸ ਹੈਗਾ ਸੂਟ ਦਾ 5800, 5800। ਕਲਰ ਤੁਹਾਨੂੰ ਦੋ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ, ਸੇਮ ਡਿਜ਼ਾਈਨ ਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਂਦੇ ਆ। ਇਹ ਵੀ ਤੁਹਾਨੂੰ ਔਰਗੈਂਜ਼ਾ ਤੇ ਹੀ ਮਿਲੇਗਾ। ਔਰਗੈਂਜ਼ਾ ਦੀ ਸ਼ਰਟ ਆ ਇੱਦਾਂ। ਠੀਕ ਹੈ, ਇਹਦੇ ਤੁਹਾਨੂੰ ਪੌਂਚਿਆਂ ਤੇ ਵੀ ਵਰਕ ਮਿਲ ਜਾਏਗਾ ਜੀ। ਇਹ ਪੌਂਚਿਆਂ ਤੇ ਵਰਕ ਹੈ ਬਹੁਤ ਸੋਹਣਾ ਜਿਹਾ। ਠੀਕ ਹੈ, ਤੇ ਪ੍ਰਾਈਸ ਹੈਗਾ ਇਹਦਾ ਵੀ 5800। ਇਹ ਹੈਗਾ ਇਹਦਾ ਦੁਪੱਟਾ। ਇਹ ਤੁਸੀਂ ਸਟਿਚ ਕਰਵਾਉਣੇ ਆ ਜਾਂ ਗਿਫਟ ਦੇਣੇ ਆ, ਬਹੁਤ ਸੋਹਣੀਆਂ ਆਈਟਮਾਂ ਨੇ। ਵਿਦ ਪੌਂਚਾ ਵਰਕ ਦੇ ਨਾਲ ਆ ਸੂਟ। ਇਹਦੇ ਵਿੱਚ ਕਲਰ ਦੇ ਦਿੰਦੇ ਆ। ਇਹ ਹੈਗੇ ਨੇ ਇਹਦੇ ਸਾਰੇ ਕਲਰ ਆਪਸ਼ਨ। ਠੀਕ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ ਤੇ ਜਲਦੀ ਜਲਦੀ ਕਰਾਓ ਬੁਕਿੰਗ ਇਹਨਾਂ ਦੀ। ਵੀਡੀਓ ਦੇਖਣ ਲਈ thank you ਜੀ, thank you so much.